ਕੀ ਜੇ ਸਾਡੇ ਘਰੇ ਕੋਈ ਬੱਚੀ ਨੇ ਜਨਮ ਲਿਆ, ਉਹ ਮੁਟਿਆਰ ਹੋਈ ਹੈ, ਉਹਦੀ ਸ਼ਾਦੀ ਨਹੀਂ ਕਰਨੀ? ਅਗਰ ਮੇਰੇ ਘਰ ਦੀ ਕੋਈ ਕੰਧ ਕੌਲਾ ਡਿੱਗ ਪਿਆ, ਉਹਨੂੰ ਮੈਂ ਕੰਧ ਕੌਲਾ ਨਹੀਂ ਪਾਉਣਾ, ਉਹਨੂੰ ਦੁਬਾਰਾ ਨਹੀਂ ਖੜਾ ਕਰਨਾ? ਕਿਉਂ ਵੀ ਸੱਜਣੋ, ਇਹ ਸਾਰੀਆਂ ਲੋੜਾਂ ਮਗਰ ਖੜੀਆਂ ਨਾ। ਤਾਂ ਪਿਆਰਿਓ, ਫਿਰ ਉਹ ਲੋੜਾਂ ਪੂਰੀਆਂ ਕਰਨ ਵਾਸਤੇ, ਕਿਉਂਕਿ ਜ਼ਮੀਨ 50 ਸਾਲ ਵਾਸਤੇ ਉਹਨਾਂ ਨੂੰ ਦਿੱਤੀ ਹੈ, ਉਹਦੇ ਤੇ ਕੁਝ ਨਹੀਂ ਹੋ ਸਕਣਾ। ਫਿਰ ਤਾਂ ਅਸੀਂ ਕੀ ਕਰਾਂਗੇ?
ਮਜ਼ਦੂਰੀ ਕਰਾਂਗੇ।
ਕਿਉਂ ਵੀ ਦੋਸਤੋ, ਸਹਿਮਤ ਹੋ ਮੇਰੇ ਨਾਲ? ਕਰਨੀ ਪਏਗੀ ਕਿ ਨਹੀਂ ਕਰਨੀ ਪੈਂਦੀ? ਜਦੋਂ ਮਜ਼ਦੂਰੀ ਕਰਨ ਤੇ ਗੱਲ ਆਈ ਤਾਂ ਮੇਰੇ ਦੋਸਤੋ, ਅੱਜ ਮਜ਼ਦੂਰੀ 300 ਰੁਪਈਆ ਹੈ ਐਵਰੇਜ। ਤਾਂ ਜਦੋਂ ਆਪਾਂ 55-56% ਲੋਕ ਹੋਰ ਖੇਤੀ ਦੇ ਵਿੱਚੋਂ ਨਿਕਲ ਕੇ ਜੇ ਮਜ਼ਦੂਰਾਂ 'ਚ ਸ਼ਾਮਲ ਹੋਏ, ਤਾਂ ਫਿਰ ਮਜ਼ਦੂਰੀ ਕੀ ਹੋਊਗੀ? ਹਾਂਜੀ, 50, 60, 70, 100। ਤਾਂ ਮੇਰੇ ਦੋਸਤੋ, ਯਾਰ ਚਿੰਤਾ ਇੱਥੇ ਖੜੀ ਹੈ। ਅੱਜ 300 ਰੁਪਈਆ ਦਿਹਾੜੀ ਤੇ ਜਾਣ ਵਾਲਾ ਮਜ਼ਦੂਰ, ਉਹਦੀ ਬੇਟੀ ਨੂੰ ਤੁਹਾਡੇ ਖੇਤ ਦੇ ਵਿੱਚ ਆ ਕੇ ਨਰਮਾ ਚੁਗਣਾ ਪੈ ਰਿਹਾ ਹੈ। 300 ਰੁਪਈਆ ਦਿਹਾੜੀ ਕਮਾਉਣ ਵਾਲੇ ਮਜ਼ਦੂਰ ਦੀ ਬੇਟੀ ਨੂੰ ਤੁਹਾਡੇ ਝੋਨਾ ਲਾਉਣਾ ਪੈ ਰਿਹਾ ਹੈ। ਉਹ ਵੀ ਧੀ ਆ ਯਾਰ, ਕੀ ਹੋ ਗਿਆ ਉਹਨੇ ਮਜ਼ਦੂਰ ਦੇ ਘਰੇ ਜਨਮ ਲਿਆ ਤਾਂ ਪੈ ਰਿਹਾ ਨਾ। ਕਿਉਂ? ਕਿਉਂਕਿ ਦਿਹਾੜੀ 300 ਰੁਪਈਆ ਹੈ। ਜਦੋਂ 300 ਦਿਹਾੜੀ ਮਿਲਣ ਦੇ ਬਾਵਜੂਦ ਇੱਕ ਬੇਟੀ ਨੂੰ ਕੰਮ ਕਰਨਾ ਪੈ ਰਿਹਾ ਹੈ, ਤੇ ਜਦੋਂ 150 ਜਾਂ 100 ਰੁਪਈਆ ਦਿਹਾੜੀ ਮਿਲੀ, ਉਦੋਂ ਫਿਰ ਸਾਡੀ ਬੇਟੀ ਨੂੰ ਕੀ ਕੰਮ ਨਹੀਂ ਕਰਨਾ ਪਏਗਾ? ਕਿਉਂ ਵੀ ਦੋਸਤੋ, ਅੱਜ ਜੇ ਮਜ਼ਦੂਰ ਦੀ ਧੀ ਕੰਮ ਕਰਦੀ ਹੈ ਨਾ, ਉਹਨੂੰ ਇਹ ਹੌਸਲਾ ਹੈ, ਮਜ਼ਦੂਰ ਨੂੰ ਹੌਸਲਾ, ਉਹ ਬੇਟੀ ਨੂੰ ਹੌਸਲਾ ਹੈ ਕਿ ਮੈਂ ਜਿਹਦੇ ਖੇਤ 'ਚ ਕੰਮ ਕਰਨ ਜਾਣਾ, ਜਿਹਦੇ ਮੈਂ ਝੋਨਾ ਲਾਉਣ ਜਾਣਾ, ਜਿਹਦੇ ਮੈਂ ਨਦੀਨ ਕੱਢਣ ਜਾਣਾ ਹੈ ਨਾ, ਉਹ ਮੇਰਾ ਬਾਬਾ ਹੈ, ਉਹ ਮੇਰਾ ਤਾਇਆ ਹੈ, ਉਹ ਮੇਰਾ ਚਾਚਾ ਹੈ। ਹੈ ਨਾ ਉਹਨਾਂ ਦਾ ਇੱਕ ਰਿਸ਼ਤਾ, ਉਸ ਰਿਸ਼ਤੇ ਨਾਲ ਜੁੜੇ ਹਾਂ ਅਸੀਂ ਸਾਰੇ ਆਪਸ ਵਿੱਚ, ਭਾਵੇਂ ਮਜ਼ਦੂਰ ਹਾਂ, ਭਾਵੇਂ ਅਸੀਂ ਕਿਸਾਨ ਹਾਂ, ਲੇਕਿਨ ਸਾਡਾ ਇੱਕ ਚਾਚਾ, ਤਾਇਆ, ਬਾਬਾ ਤਾਂ ਕਹਿੰਦੇ ਆ ਨਾ ਅਸੀਂ ਇੱਕ ਦੂਜੇ ਨੂੰ। ਉਹਨੂੰ ਇੱਕ ਹੌਸਲਾ ਹੈ ਵੀ ਬਾਬੇ ਦੇ ਖੇਤ ਚੱਲੀ ਹੈ ਮੈਂ। ਉਹ ਬਾਪ ਨੂੰ ਹੌਸਲਾ ਵੀ ਆਪਦੇ ਤਾਏ ਦੇ ਖੇਤ, ਆਪਦੇ ਬਾਬੇ ਦੇ ਖੇਤ ਚੱਲੀ ਹੈ, ਕੋਈ ਚਿੰਤਾ ਨਹੀਂ, ਮੈਨੂੰ ਕੋਈ ਫਿਕਰ ਨਹੀਂ। ਤਾਂ ਮੇਰੇ ਦੋਸਤੋ, ਜਦੋਂ ਇਹਨਾਂ ਖੇਤਾਂ ਦੇ, ਇਹਨਾਂ ਜ਼ਮੀਨਾਂ ਦੇ ਮਾਲਕ ਤਾਏ, ਬਾਬੇ, ਚਾਚੇ ਨਾ ਰਹੇ, ਇਹਨਾਂ ਦੇ ਮਾਲਕ ਅਡਾਨੀ ਤੇ ਅੰਬਾਨੀ ਹੋਏ, ਉਸ ਵੇਲੇ ਸਾਡੀਆਂ ਧੀਆਂ ਨੂੰ, ਸਾਡੇ ਮਜ਼ਦੂਰ ਦੀਆਂ ਧੀਆਂ ਨੂੰ ਕੀ ਕਰਨਾ ਪਏਗਾ? ਫਿਰ ਜਾ ਕੇ ਉਹਨਾਂ ਕਾਰਪੋਰੇਟ ਲੋਕਾਂ ਦੀਆਂ ਫੈਕਟਰੀਆਂ ਦੇ ਵਿੱਚ, ਉਹਨਾਂ ਦੇ ਘਰਾਂ ਦੇ ਵਿੱਚ ਪੋਚੇ ਦੇਣੇ ਪੈਣਗੇ, ਉਹਨਾਂ ਦੇ ਝਾੜੂ ਮਾਰਨੇ ਪੈਣਗੇ, ਉਹਨਾਂ ਦੇ ਕੱਪੜੇ ਧੋਣੇ ਪੈਣਗੇ, ਉਹਨਾਂ ਦੇ ਬੱਚੇ ਖਿਡਾਉਣੇ ਪੈਣਗੇ, ਉਹਨਾਂ ਦੀਆਂ ਸਫਾਈਆਂ ਕਰਨੀਆਂ ਪੈਣਗੀਆਂ। ਇਹ ਸਾਰਾ ਕੁਝ ਸਾਡੀਆਂ ਧੀਆਂ ਨੂੰ ਕਰਨਾ ਪੈਣਾ।
ਤਾਂ ਮੇਰੇ ਦੋਸਤੋ, ਜਦੋਂ ਸਾਡੀਆਂ ਧੀਆਂ ਉੱਥੇ ਜਾਣਗੀਆਂ ਨਾ, ਸਾਡੀਆਂ ਪੰਜਾਬ ਦੀਆਂ ਧੀਆਂ, ਚਾਹੇ ਧੀ ਸਾਡੇ ਕਿਸੇ ਮਜ਼ਦੂਰ ਦੀ ਹੈ, ਚਾਹੇ ਉਹ ਸਾਡੇ ਕਿਸੇ ਕਿਸਾਨ ਦੀ ਹੈ, ਉੱਥੋਂ ਫਿਰ ਇੱਜ਼ਤਾਂ ਸਹੀ ਸਲਾਮਤ ਨਹੀਂ ਹੋਣਗੀਆਂ। ਇੱਜ਼ਤਾਂ ਦੀ ਲੜਾਈ ਲੜਨ ਵਾਸਤੇ ਜ਼ਮੀਨ ਰਹਿਣੀ ਜ਼ਰੂਰੀ ਹੈ। ਜ਼ਮੀਨ ਦੀ ਅਹਿਮੀਅਤ ਸਮਝੋ। ਠੀਕ ਹੈ, ਅਸੀਂ ਕਿਸਾਨ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦਿੰਦੇ। ਅੱਜ ਨੋਟ ਕਰਿਆ ਕਰੋ ਗੱਲ ਇਹ ਕਿ ਤੁਹਾਡਾ 1 ਕਿੱਲਾ ਜ਼ਮੀਨ ਦਾ ਮਾਲਕ ਕਿਸਾਨ ਹੈ।